ਹਾਂਜੀ ਜੀ, ਸਤਿ ਸ੍ਰੀ ਅਕਾਲ ਜੀ। ਤੁਹਾਡਾ Silai kadai channel ਤੇ ਬਹੁਤ ਬਹੁਤ ਸਵਾਗਤ ਜੀ। ਪਰਮਾਤਮਾ ਕਰੇ ਹੋ ਸਕਦਾ ਤੁਸੀਂ ਸਭ ਠੀਕ ਠਾਕ ਹੋਵੋਗੇ। ਅੱਜ ਆਪਾਂ ਸਲਵਾਰ ਦੀ ਕਟਿੰਗ ਕਰਨ ਲੱਗੇ ਆ। ਇਹ ਢਾਈ ਮੀਟਰ ਸਲਵਾਰ ਦਾ ਕੱਪੜਾ ਵਾ, ਪਰ ਆਪਾਂ ਫੇਰ ਵੀ ਸਟੇਟ ਸਲਵਾਰ ਕਟਿੰਗ ਕਰਨੀ ਹੈ। ਸਟੇਟ ਸਲਵਾਰ ਦੀ ਕਟਿੰਗ ਕਰਨ ਲੱਗੇ ਆ। ਆਪਾਂ ਤੁਹਾਨੂੰ ਦੱਸ ਦਿੰਨੇ ਵੀ ਕੱਪੜਾ ਕਿਸ ਤਰ੍ਹਾਂ ਜੋੜਨਾ। ਆਪਾਂ ਬਲੈਕ ਕਲਰ ਦਾ ਕੱਪੜਾ ਸੀ ਤੇ ਪੁੱਠ ਸਿੱਧ ਵੇਖ ਕੇ ਆਪਾਂ ਚੌਕ ਦੇ ਨਾਲ ਸਾਰੀਆਂ ਨਿਸ਼ਾਨੀਆਂ ਲਾ ਲਈਆਂ। ਨਿਸ਼ਾਨੀਆਂ ਲਾਉਣ ਤੋਂ ਬਾਅਦ ਆਪਾਂ ਬਾਰ ਬਾਈ ਬਾਰ ਫੜ ਕੇ ਫੋਲਡ ਕਰ ਲੈਣਾ। ਆ ਦੋ ਤਹਿ ਕਰ ਲਈਆਂ ਦੀਆਂ ਫੋਲਡ ਕਰਕੇ, ਇਹਨੂੰ ਫੋਲਡ ਕਰਕੇ ਦੋ ਤਹਿ ਕਰਕੇ ਫਿਰ ਆਪਾਂ ਇਹਦੀ ਇੱਕ ਫੋਲਡਿੰਗ ਹੋਰ ਲਾਉਣੀ ਹੈ। ਇਹਦੀਆਂ ਚਾਰ ਤਹਿ ਹੋ ਗਈਆਂ। ਇੱਧਰ ਵੇਖੋ, ਇੱਕ, ਦੋ, ਤਿੰਨ, ਚਾਰ। ਹੁਣ ਆਪਾਂ ਇਹਨਾਂ ਚੌਂ ਤਹਿਆਂ ਨੂੰ ਮਿਲਾਉਣਾ, ਕਿਉਂਕਿ ਆਪਾਂ ਸਟੇਟ ਸਲਵਾਰ ਕੱਟਣੀ, ਇਸ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਸੈਟਿੰਗ ਕਰ ਲੈਣੀ ਸਾਰੀ ਕੱਪੜੇ ਦੀ। ਇਹ ਜਿਹੜਾ ਪਲੇਨ ਕੱਪੜਾ ਹੁੰਦਾ, ਇਹਦੇ ਵਿੱਚ ਪੁੱਠ ਸਿੱਧ ਆਪਾਂ ਨੂੰ ਕਿਸੇ ਵੇਲੇ ਨਹੀਂ ਪਤਾ ਲੱਗਦਾ, ਤੇ ਇਹਦੇ ਉੱਤੇ ਚੰਗੀ ਤਰ੍ਹਾਂ ਪੁੱਠ ਸਿੱਧ ਵੇਖ ਕੇ ਪਹਿਲਾਂ ਚਾਕ ਦੀ ਨਿਸ਼ਾਨੀ ਜ਼ਰੂਰ ਲਾ ਲਿਆ ਕਰੋ, ਫਿਰ ਆਪਾਂ ਨੂੰ ਸੀਨ ਲੱਗਿਆ ਕੋਈ ਦਿੱਕਤ ਨਹੀਂ ਆਉਂਦੀ ਇਹਦੀ। ਹਾਂਜੀ, ਕੱਪੜਾ ਆਪਾਂ ਚਾਰ ਤਹਿ ਕਰਕੇ ਵਿਛਾ ਲਿਆ। ਆ ਵੇਖੋ, ਚਾਰ ਤਹਿ, ਇੱਕ, ਦੋ, ਤਿੰਨ ਤੇ ਚਾਰ। ਹੁਣ ਆਪਾਂ ਇਹਦੀ ਕੱਢਾਂਗੇ ਕਾਣ। ਕੱਪੜੇ ਦੀ ਕਾਣ ਕੱਢ ਲਿਆ ਕਰੋ। ਆਹ ਵਾਲੀ ਫੱਟੀ ਤਕਰੀਬਨ ਬਾਜ਼ਾਰੋਂ ਪੰਜਾਹ ਰੁਪਏ ਦੀ ਮਿਲ ਜਾਂਦੀ, ਮੇਰੀਆਂ ਸਾਰੀਆਂ ਭੈਣਾਂ ਲੈ ਕੇ ਰੱਖਿਆ ਕਰੋ। ਇਹ ਬਸ ਆਪਾਂ ਕੰਨੀਏ ਸਾਈਡ ਵੇਖਣੀ, ਕੰਨੀਏ ਸਾਈਡ ਤੋਂ ਫੱਟੀ ਸਿੱਧੀ ਰੱਖਣੀ, ਆਪਾਂ ਉਧਰੋਂ ਕੁਛ ਨਹੀਂ ਇਹਦਾ ਵੇਖਣਾ। ਕੰਨੀਏ ਸਾਈਡ ਤੇ ਫੱਟੀ ਸਿੱਧੀ ਆ ਗਈ ਤੇ ਆਪਣੀ ਸਾਰੀ ਫੱਟੀ ਸਿੱਧੀ ਆਊਗੀ। ਇਹਦੋਂ ਆਪਾਂ ਕਾਣ ਲੈਣੀ ਲਾਹ। ਇੱਥੋਂ ਕਾਣ ਕੱਢ ਲਿਆ ਕਰੋ ਕੱਪੜੇ ਦੀ, ਕਿਸੇ ਦੀ ਵੀ ਹੁੰਦੀ, ਵਾਲ ਘੱਟ ਕਰਕੇ। ਆ ਵੇਖੋ ਕਾਣ, ਇੰਨੀ ਕਾਣ ਇੱਥੇ ਆਪਾਂ ਕਾਣ ਲਾ ਲਈ ਆ। ਪਹਿਲਾਂ ਪਹਿਲਾਂ ਆਪਾਂ ਇਹਦਾ ਵੇਖਣਾ ਘੇਰਾ ਆਪਣਾ ਕਿੰਨਾ ਬਣਦਾ। ਤੇਈ ਇੰਚ ਘੇਰਾ ਬਣਦਾ, ਬਹੁਤ ਹੈ ਆਪਾਂ ਨੂੰ ਸਲਵਾਰ ਦਾ ਘੇਰਾ ਤੇਈ ਇੰਚ। ਜੇ ਕਿਸੇ ਨੇ ਜ਼ਿਆਦਾ ਘੇਰਾ ਰੱਖਣਾ ਹੋਵੇ, ਪੱਚੀ, ਛੱਬੀ ਜਾਂ ਸਤਾਈ, ਅਠਾਈ ਤੱਕ ਵੀ ਰੱਖਣਾ ਹੋਵੇ, ਤਾਂ ਉਹ ਮਿਆਨੀ ਪਾ ਲੈਂਦੇ, ਇੱਥੇ ਮਿਆਨੀ ਵੀ ਪੈ ਜਾਂਦੀ ਹੈ। ਹੁਣ ਆਪਾਂ ਇੱਥੋਂ ਬੈਲਟ ਰੱਖਣੀ ਆ, ਆਸਣ ਰੱਖਣਾ ਦਸ ਇੰਚ। ਦਸ ਇੰਚ ਆਸਣ ਰੱਖ ਕੇ ਇਧਰੋਂ ਆਪਾਂ ਰੱਖਣੀ ਹੈ ਲੰਬਾਈ ਸਲਵਾਰ ਦੀ। ਮੈਂ ਮੇਰੀ ਸਲਵਾਰ ਜਿਵੇਂ ਵੀ ਇਹ ਕਸਟਮਰ ਦੀ ਸਲਵਾਰ ਹੈ, ਅਠੱਤੀ ਇੰਚ ਤਿਆਰ ਆ, ਆਪਾਂ ਨੇ ਉਨਤਾਲੀ ਰੱਖਣੀ ਆ। ਇਹਦੇ ਵਿੱਚੋਂ ਆਪਾਂ ਕੋਈ ਐਕਸਟਰਾ ਕੱਪੜਾ ਨਹੀਂ ਮੈਂ ਰੱਖਦੀ ਹੁੰਦੀ, ਕਿਉਂਕਿ ਮੈਂ ਬੈਲਟ ਦਾ ਕੱਪੜਾ ਇੱਥੇ ਛੋਟਾ ਰੱਖ ਲੈਂਦੀ ਤੇ ਮੈਂ ਤਿੰਨ ਇੰਚ ਬੈਲਟ ਰੱਖਦੀ ਆ। ਜਿਹੜਾ ਆਪਾਂ ਐਕਸਟਰਾ ਕੱਪੜਾ ਮੁੜ ਕੇ ਲੈਂਦੇ, ਉਹ ਬੈਲਟ ਦੇ ਵਿੱਚ ਐਡ ਹੋ ਜਾਂਦਾ ਜਦੋਂ ਆਪਾਂ ਅੱਠ ਇੰਚ ਬੈਲਟ ਲੈਂਦੇ ਆ। ਹੁਣ ਆਪਾਂ ਇੱਥੋਂ ਤਿੰਨ ਇੰਚ ਰੱਖ ਕੇ ਤੇ ਆਪਾਂ ਇੱਥੋਂ ਉਨਤਾਲੀ ਇੰਚ ਦੀ ਨਿਸ਼ਾਨੀ ਲਾ ਦੇਣੀ।
ਉਨਤਾਲੀ ਇੰਚ ਦੀ ਨਿਸ਼ਾਨੀ ਲਾਤੀ। ਇੱਥੋਂ ਆਪਾਂ ਸਾਢੇ ਸੱਤ ਇੰਚ ਪੌਂਚਾ ਤਿਆਰ ਰੱਖਣਾ ਹੈ ਤੇ ਆਪਾਂ ਇੱਥੋਂ ਨੌਂ ਇੰਚ ਲਵਾਂਗੇ, ਬਾਅਦ ਘੱਟ ਹੋਊ ਜਿਹੜੀ ਆਪਾਂ ਕੱਢ ਸਕਦੇ ਹਾਂ ਬਾਅਦ ਵਿੱਚ। ਸਾਢੇ ਅੱਠ ਵੀ ਲੈ ਸਕਦੇ, ਨੌਂ ਵੀ ਲੈ ਸਕਦੇ ਪੌਂਚਾ ਸੀਨ ਦੇ ਸਿਲਾਈ ਵਾਸਤੇ। ਦਸ ਇੰਚ ਇੱਥੋਂ ਆਸਣ ਰੱਖਣਾ ਜੇ ਤੇ ਮੈਂ ਸਿੱਧੀ ਡਾਇਰੈਕਟ ਸਾਢੇ ਤਿੰਨ ਇੱਥੋਂ ਛੱਡ ਕੇ ਬੈਲਟ ਦਾ ਤੇ ਬਾਕੀ ਸਾਰੀ ਲੰਬਾਈ ਸਲਵਾਰ ਦੀ ਮਿੰਦ ਨਹੀਂ। ਐਕਸਟਰਾ ਕੱਪੜਾ ਜਿਹੜਾ ਦੋ ਇੰਚ ਤਿੰਨ ਇੰਚ ਵੱਧ ਲੈਂਦੇ, ਮੈਂ ਉਹ ਵਾਲਾ ਨਹੀਂ ਲੈਂਦੀ। ਹਾਂਜੀ, ਆਹ ਵੇਖੋ, ਹੁਣ ਆਪਾਂ ਇੱਥੋਂ ਸਲਵਾਰ ਦੀ ਲੰਬਾਈ ਦੀ ਨਿਸ਼ਾਨੀ ਲਾ ਲਈ ਆ। ਹੁਣ ਆਪਾਂ ਇੱਥੋਂ ਢਾਲ ਪਾਉਣੀ ਆ ਡੇਢ ਇੰਚ ਦੀ। ਡੇਢ ਇੰਚ ਦੀ ਢਾਲ ਪਾ ਕੇ ਇੱਥੋਂ ਆਪਾਂ ਜਿਸ ਤਰ੍ਹਾਂ ਛੇ ਇੰਚ ਪੌਂਚਾ ਰੱਖਦੇ ਆ, ਪੌਂਚੇ ਦਾ ਛੇ ਇੰਚ ਨਿਸ਼ਾਨੀ ਲਾ ਕੇ ਆਪਾਂ ਇਹਦੀ ਗੁਲਾਈ ਪਾ ਦੇਣੀ ਆ। ਇਹ ਪੌਂਚਾ ਇਹਦੇ ਨਾਲ ਪੈਰਾਂ ਤੇ ਬਾਰ-ਬਾਰ ਡਿੱਗਦਾ ਨਹੀਂ ਆ। ਇਹ ਕਟ ਕਟਿੰਗ ਕਰਾਂਗੇ ਤੇ ਇਹਦੇ ਨਾਲ ਪੌਂਚਾ ਚੁੱਕਿਆ ਚੁੱਕਿਆ ਖੜਾ ਖੜਾ ਸਲਵਾਰ ਰੱਖਦਾ। ਹਾਂਜੀ, ਹੁਣ ਆਪਾਂ ਇਹਦੀ ਟੇਪਰ ਫੱਟੀ ਦੇ ਨਾਲ ਗੁਲਾਈ ਪਾ ਦਾਂਗੇ। ਇਹ ਵਾਲੀ ਫੱਟੀ ਤੇ ਇਹ ਵਾਲੀ ਫੱਟੀ, ਦੋ ਫੱਟੀਆਂ ਜ਼ਰੂਰ ਕੋਲ ਰੱਖਿਆ ਕਰੋ ਫਿਟਿੰਗ ਵਾਸਤੇ। ਹਰ ਇੱਕ ਪਲਾਜੋ ਕੱਟਣਾ ਹੋਵੇ, ਸ਼ਰਟ ਕੱਟਣੀ ਹੋਵੇ, ਸਲਵਾਰ ਆ ਕੱਟਣੀ ਹੋਵੇ, ਮਿਆਨੀ ਕੁੰਦੇ, ਬਹੁਤ ਵਧੀਆ ਸ਼ੇਪ ਇਹਦੇ ਨਾਲ ਆਉਂਦੀ ਹੈ। ਇਹ ਆਪਣੀ ਸਿੰਪਲ ਸਟੇਟ ਸਲਵਾਰ ਦੀ ਪੂਰਾ ਨਾਪ ਆ। ਹੁਣ ਆਪਾਂ ਇਹਦੀ ਕਟਿੰਗ ਕਰਾਂਗੇ। ਇੱਥੋਂ ਪਾਉਣੀ ਸਲਵਾਰ ਨੂੰ ਢਾਲ, ਇੱਥੇ ਟੱਕ ਲਾ ਲਿਆ ਕਰੋ ਜਿੱਥੋਂ ਆਪਾਂ ਕਾਟ ਪਾਉਣੇ ਆ ਮਾੜੀ ਜੀ। ਇੱਥੇ ਨਾ ਤੁਸੀਂ ਆ ਦੋ ਇੰਚ ਤੱਕ ਬਰੀਕ ਬਰੀਕ ਸੀਨ ਲਾ ਲਿਆ ਕਰੋ ਪੌਂਚੇ ਦੀ ਜਦੋਂ ਚੋਣਾ ਪਾਉਣ ਲੱਗਦੇ ਜੀ। ਇਹਦੇ ਨਾਲ ਪੌਂਚਾ ਪਤਾ ਲੱਗ ਜਾਂਦਾ ਨਾ ਸਿੱਧਾ ਰਹਿੰਦਾ। ਆਹ ਵੇਖੋ, ਆਪਣੀ ਕੱਟੀ ਗਈ ਨਾ ਸਟੇਟ ਸਲਵਾਰ। ਹੁਣ ਹੁਣ ਮੈਂ ਤੁਹਾਨੂੰ ਬੈਲਟ ਕੱਟਣੀ ਦੱਸਦੀ ਇਹਦੇ ਵਾਸਤੇ। ਹੁਣ ਆਪਾਂ ਤੁਹਾਨੂੰ ਬੈਲਟ ਕੱਟਣੀ ਦੱਸਦੀ ਹਾਂ ਸਲਵਾਰ ਦੀ। ਇਹਨੂੰ ਫੋਲਡਿੰਗ ਕਰਤਾ। ਹਾਂਜੀ, ਹੁਣ ਵੇਖੋ ਆਪਾਂ ਇੱਥੋਂ ਬੈਲਟ ਕੱਢਣੀ ਆ। ਪਹਿਲਾਂ ਤਾਂ ਆਪਣਾ ਜਿਹੜਾ ਗੜੋਂ ਬਚਿਆ ਹੋਇਆ ਕੱਪੜਾ, ਜੇ ਆਪਣਾ ਅੱਠ ਇੰਚ ਹੈਗਾ ਤਾਂ ਠੀਕ ਆ ਵੀ ਆਪਣਾ ਹੈਗਾ ਏ, ਆਪਣਾ ਕੱਪੜਾ ਪੂਰਾ ਆ ਜਾਣਾ ਵਾ। ਆਪਾਂ ਇੱਥੋਂ ਵੀ ਮੈਂ ਤੁਹਾਨੂੰ ਦੱਸਿਆ ਨਾ ਮੈਂ ਸਾਢੇ ਤਿੰਨ ਇੰਚ ਰੱਖਿਆ ਹੋਇਆ ਹੈ, ਤੇ ਹੁਣ ਆਪਾਂ ਅੱਠ ਇੰਚ ਬੈਲਟ ਰੱਖਾਂਗੇ ਤੇ ਆਪਣਾ ਬੈਲਟ ਵਾਸਤੇ ਵੀ ਤੇ ਸੀਨਾ ਵਾਸਤੇ ਵੀ ਐਡ ਹੋ ਜਾਣਾ। ਅੱਠ ਅੱਠ ਇੰਚ ਦੀਆਂ ਨਿਸ਼ਾਨੀਆਂ ਲਾ ਲਿਓ।
ਬੈਲਟ ਹੈ ਆਪਣੀ ਚੌਵੀ ਇੰਚ, ਪੱਚੀ ਰੱਖਾਂਗੇ ਸਿਲਾਈ ਦੇ ਵਿੱਚ ਆ ਕੇ ਚੌਵੀ ਰਹਿ ਜਾਣੀ। ਹਾਂਜੀ, ਆਹ ਆਪਾਂ ਬੈਲਟ ਦੀ ਕੰਨੀ ਲਾ ਦਿਓ ਜੇ ਕੰਨੀ ਲਾ ਦੇਣੀ ਆ, ਤੇ ਨਿਸ਼ਾਨੀਆਂ ਲਾ ਲਿਆ ਕਰੋ ਪੁੱਠੀ ਸਾਈਡ ਤੇ, ਆਪਾਂ ਨੂੰ ਜਦੋਂ ਆਪਾਂ ਸੀਨ ਲੱਗਦੇ ਉਦੋਂ ਪਤਾ ਲੱਗ ਜਾਂਦਾ। ਹਾਂਜੀ, ਹੁਣ ਵੇਖਿਓ, ਆਹ ਆਪਣੀ ਸਲਵਾਰ ਕਟਿੰਗ ਹੋਈ ਆ ਤੇ ਆਹ ਆਪਣੀ ਬੈਲਟ। ਜਦੋਂ ਆਪਾਂ ਬੈਲਟ ਦਾ ਨੇਫਾ ਇੱਥੋਂ ਭੰਨਾਂਗੇ, ਅੱਧਾ ਇੰਚ ਆਪਣਾ ਚੋਣਾਂ ਦੇ ਵਿੱਚ ਆ ਜਾਣਾ ਤੇ ਅੱਧਾ ਇੰਚ ਹੀ ਆਪਣਾ ਥੱਲੇ ਪੌਂਚਿਆਂ 'ਚ ਆ ਜਾਣਾ, ਆਪਣੀ ਸਲਵਾਰ ਬਣ ਕੇ ਉਨਤਾਲੀ ਇੰਚ ਤਿਆਰ ਹੋ ਜਾਣੀ ਹੈ। ਹਾਂਜੀ, ਜੇ ਤੁਹਾਨੂੰ ਵੀਡੀਓ ਵਧੀਆ ਲੱਗੀ, ਲਾਈਕ, ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰਿਓ, ਪਲੀਜ਼ ਲਾਈਕ ਜ਼ਰੂਰ ਕਰਿਓ। ਹਾਂਜੀ, ਇਹ ਸਲਵਾਰ ਦੀ ਕਟਿੰਗ ਹੋ ਗਈ ਆ ਤੇ ਜੇ ਤੁਹਾਨੂੰ ਕਿਸੇ ਚੀਜ਼ ਦੀ ਨਾ ਸਮਝ ਲੱਗੀ ਹੋਵੇ, ਕਮੈਂਟ ਕਰਕੇ ਜ਼ਰੂਰ ਪੁੱਛ ਲਿਓ। ਜੇ ਜਿਸ ਤਰ੍ਹਾਂ ਦੀ ਵੀ ਤੁਹਾਨੂੰ ਵੀਡੀਓ ਲੱਗੀ, ਕਮੈਂਟ ਜ਼ਰੂਰ ਕਰਿਓ, ਜ਼ਰੂਰ ਕਰਕੇ ਦੱਸਿਓ ਜੋ ਵੀ ਇਹਦੇ ਵਿੱਚ ਬਾਈ ਚਾਂਸ ਮੇਰੇ ਕੋਲ ਵੀ ਕੋਈ ਗਲਤੀ ਹੋਵੇ, ਤੁਸੀਂ ਮੈਨੂੰ ਦੱਸਣਾ। ਤੇ ਜੇ ਤੁਹਾਨੂੰ ਵਧੀਆ ਲੱਗੀ ਤਾਂ ਵੀ ਲਾਈਕ, ਸਬਸਕ੍ਰਾਈਬ ਜ਼ਰੂਰ ਕਰਨਾ। Thank.